ਹਾਂਜੀ ਪਸ਼ੂ ਪਾਲਕ ਵੀਰੋ, ਸਵਾਗਤ ਆਪਣੇ YouTube channel ਤੇ। ਸੋ ਅੱਜ ਦੀ ਵੀਡੀਓ ਫੇਰ ਲੈ ਕੇ ਆਏ ਆ ਬਾਈ ਨਰੇਸ਼ ਦੇ ਕੋਲੋਂ। ਬਾਈ ਜੀ ਹੋਰਾਂ ਦਾ ਵਪਾਰ ਦਾ ਕੰਮ ਆ ਸਾਫ ਸੁਥਰਾ। ਪਿਛਲੀ ਵੀਡੀਓ ਵਿੱਚ ਦੋ ਮੱਝਾਂ ਬਾਈ ਹੋਰਾਂ ਦੀਆਂ ਸੇਲ ਸੀਗੀਆਂ ਤੇ ਅੱਜ ਦੀ ਵੀਡੀਓ ਵਿੱਚ ਜੋ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਕਾਫੀ ਚੰਗੇ ਦੁੱਧ ਦੀ ਉਮੀਦ ਵਾਲੀ ਤੇ ਚੰਗੇ ਦੁੱਧ ਤਿਆਰ ਵਾਲੀ ਮੱਝ ਵਿਕਾਊ ਆ ਤੇ ਨਾਲ ਦੀ ਨਾਲ ਇੱਕ ਜਰਸੀ ਦੇ ਵਿੱਚ ਜਿਹੜੀ ਕਿ ਗਾਂ ਵਿਕਾਊ ਸੱਜਣੋ। ਸੋ ਸਾਰੀ ਡਿਟੇਲ ਇਹਨਾਂ ਦੀ ਆਪਾਂ ਬਾਈ ਜੀ ਹੋਰਾਂ ਤੋਂ ਲੈ ਕੇ ਤੁਹਾਡੇ ਤਾਈਂ ਸ਼ੇਅਰ ਕਰਾਂਗੇ। ਪਹਿਲਾਂ ਕੋਈ ਵੀ ਪਸ਼ੂ ਪਾਲਕ ਆਪਣੇ ਸੇਲ ਵਾਲੇ ਪਸ਼ੂਆਂ ਦੀ ਵੀਡੀਓ ਬਣਵਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ, ਸਕਰੀਨ ਤੇ ਮੋਬਾਈਲ ਨੰਬਰ ਚੱਲ ਰਿਹਾ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਨਲੀ ਤੌਰ ਤੇ ਇਸ ਮੱਝ ਦੀ ਵਿਸ਼ੇਸ਼ ਤੌਰ ਤੇ ਆਪਾਂ ਬਾਈ ਹੋਰਾਂ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ, ਕਰਦੇ ਬਾਈ ਹੋਰਾਂ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਪਿਛਲੇ ਜਾਨਵਰ ਆਪਣੇ ਬਾਈ ਜੀ ਸੇਲ ਹੋ ਗਏ?
ਹਾਂਜੀ ਹਾਂਜੀ, ਹੋ ਗਿਆ ਜੀ ਸੇਲ। ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਇਆਂ ਦਾ ਤੇ ਸਾਡੀਆਂ ਮੱਝਾਂ ਨੂੰ ਵਿਕਰੀ 'ਚ ਲਿਆਉਣ ਦਾ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ ਜੀ। ਜੀ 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 ਬਾਈ, ਆਪਣੀ ਕੋਸ਼ਿਸ਼ ਹੈ, ਚਲੋ ਆਪਣੇ ਏਰੀਏ 'ਚ ਚੈਨਲ ਹੈ ਨਹੀਂਗਾ ਵੀ ਆਪਣੇ ਸੇਲ ਵਾਲੇ ਪਸ਼ੂਆਂ ਦੀ ਵੱਧ ਤੋਂ ਵੱਧ ਵੀਡੀਓ ਬਣਾਈ ਜਾਵੇ।
ਤੇ ਹਾਂ ਹਾਂ ਹਾਂ, ਨਹੀਂ, ਬਹੁਤ ਵਧੀਆ ਆਪਾਂ ਨੂੰ ਰਿਸਪੌਂਸ ਮਿਲਿਆ ਤੁਹਾਡਾ ਤੇ ਫੋਨ ਵੀ ਆਏ ਆ ਤੇ ਉਹਨਾਂ ਦੇ ਸਿਸਟਮ ਨਾਲ ਹੀ ਵੇਗੀਆਂ।
ਠੀਕ ਹੈ ਜੀ, ਧੰਨ ਧੰਨਵਾਦ। ਬਿ- ਬਿਲਕੁਲ ਜੀ, ਬਿਲਕੁਲ। ਚਲੋ
ਚਲੋ ਅਗਾਂਹ ਵੀ ਮਹਾਰਾਜ ਇਦਾਂ ਹੀ ਮਿਹਰ ਰੱਖੇ, ਤੁਸੀਂ ਵੀ ਆਉਂਦੇ ਰਹੋ ਤੇ ਵੀਡੀਓ ਬਣਾਉਂਦੇ ਰਹੋ।
ਚਲੋ ਚੰਗੀ ਗੱਲ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਈ ਜੀ।
ਤੇ ਅੱਜ ਇਸ ਟਾਈਮ ਆਪਣੇ ਕੋਲੇ ਮੱਝ ਹੈ ਸੇਲ।
ਠੀਕ ਹੈ ਜੀ।
ਹਾਂ, ਬਹੁਤ ਵਧੀਆ ਨਸਲ ਦੀ ਮੱਝ ਹੈ ਜੀ, ਮੋਹਰਾ ਨਸਲ ਦੀ ਹੈ।
ਕੀ ਡਿਟੇਲ ਕੀ ਡਿਟੇਲ ਆ ਬਾਈ ਇਸ ਦੀ?
ਹਾਂਜੀ, ਡਿਟੇਲ ਇਹਦੀ ਹੈ ਜੀ, ਇਹਦੇ ਤੀਜਾ ਸੂਆ ਹੈ ਜੀ।
ਡਿਟੇਲ ਕੀ ਹੈ ਬਾਈ ਇਸ ਦੀ? ਜੀ
ਹਾਂ, ਵੀਹ ਲੀਟਰ ਦੀ ਕੰਪੈਸਿਟੀ ਮੱਝ ਦੀ ਹੈਗੀ ਹੈ। ਥੋੜਾ ਚਿਰ ਪਹਿਲਾਂ ਸੂ ਪਈ ਹੈ, ਮਤਲਬ ਹਫਤਾ ਦਸ ਦਿਨ।
ਠੀਕ ਹੈ, ਕੱਚੀ ਸੂਪੀ ਥੋੜੀ ਜੀ।
ਹਾਂਜੀ, ਤੇ ਬਾਕੀ ਥਣ ਲੇਵਾ ਪੂਰਾ ਹੈ, ਕੰਪਲੀਟ ਹੈ, ਪਰਸੋਂ ਦੀ ਸੂਈ ਵੀ ਹੈ।
ਠੀਕ ਹੈ ਜੀ, ਓਕੇ, ਠੀਕ ਹੈ ਜੀ।
ਹਾਂ, ਬਾਰਾਂ ਲੀਟਰ ਬੋਲੀ ਹੈ ਹੁਣ ਇਸ ਟਾਈਮ।
ਅੱਛਾ, ਹੁਣ ਬੋਲੀ ਤਿਆਰ ਹੈ ਜੀ।
ਹਾਂਜੀ, ਤਿਆਰ ਹੈ ਤੇ ਬਿਲਕੁਲ ਵਧੀਆ ਝੋਟੀ ਹੈ, ਤੁਸੀਂ ਦੇਖ ਲਓ।
ਠੀਕ ਹੈ, ਖੋਲ ਕੇ ਦਿਖਾਈਏ ਆਪਾਂ ਇਸ ਨੂੰ ਹੁਣ।
ਸਿੰਘ ਸੁੰਗ ਵੀ ਸੋਹਣਾ ਹੈ, ਮੱਥਾ ਵੀ।
ਹਾਂ, ਵੇਖ ਸਕਦੇ ਸੱਜਣੋ, ਥੋੜਾ ਨਾ ਮੱਥੇ ਦੇ ਵਿੱਚ ਫੁੱਲ ਆ ਸੱਜਣੋ।
ਹਾਂ ਹਾਂਜੀ,
ਤੇ ਬਾਕੀ ਹੁੰਦਾ ਹਰੇਕ ਪਸ਼ੂ ਦਾ ਆਰਡਰ, ਆਰਡਰ ਦੀ ਕੁਆਲਿਟੀ ਚੈੱਕ ਕਰੋ।
ਹਾਂ
ਆਪਾਂ ਨਾ ਵੀਡੀਓ ਬਣਾਉਣ ਤੋਂ ਪਹਿਲਾਂ ਥੋੜਾ ਜਿਹਾ ਪਸਮਾ ਕੇ ਦਿਖਾਈ ਸੀ ਤੁਹਾਨੂੰ। ਵੇਖ ਸਕਦੇ ਥਣਾਂ ਦੇ ਵਿੱਚ ਪੂਰਾ ਜੋਸ਼ ਭਰਿਆ ਹੋਇਆ ਤੇ ਨਾੜਾਂ ਉਵੇਂ ਦਿਸ ਰਹੀਆਂ ਮਿਲਕ ਵਾਲੀਆਂ ਸੱਜਣੋ।
ਹਾਂ
ਤੇ ਵੀਹ ਕਿਲੋ ਦੀ ਕਪੈਸਿਟੀ ਇਹਦੀ ਦੱਸਦੀ ਆ, ਬਾਕੀ ਤੁਹਾਨੂੰ ਤੋੜ ਕੇ ਵੀ ਵਿਖਾਵਾਂਗੇ।
ਹਾਂ,
ਉੱਤੋਂ ਪਿੱਠ ਪੂੜਾ ਦੇਖੋ ਮੱਝ ਦਾ ਤੇ ਬਾਕੀ ਬੈਕ ਤੋਂ ਆਰਡਰ ਦੀ ਕੁਆਲਿਟੀ ਦੇਖੋ। ਮੁੱਢ ਮੁੱਢ ਕਿੰਨਾ ਕੁ ਮੋਟਾ ਸੱਜਣੋ ਥਣਾਂ ਦਾ, ਉਹ ਤੁਸੀਂ ਆਪ ਹੀ ਦੱਸ ਦਿਓ ਜੇ ਕਮੈਂਟ ਕਰਕੇ। ਬਾਕੀ ਮੈਨੂੰ ਮੱਝ ਬਹੁਤ ਚੰਗੀ ਲੱਗੀ। ਸੋ ਇਸ ਨੂੰ ਬਿਲਕੁਲ ਜੀ ਬਿਲਕੁਲ ਐਕਸਟਰਾ ਆਰਡੀਨਰੀ ਮੱਝ ਆ, ਹਾਈਟ ਵੀ ਬਹੁਤ ਆ ਤੇ ਵੇਲ ਵੀ, ਤੇ ਮੇਨ ਹੁੰਦਾ ਆਰਡਰ।
ਵੇਲ ਵੀ ਲੰਮੀ ਹੈ ਵੇਲ ਵੀ।
ਵੇਖ ਸਕਦੇ ਆਰਡਰ ਦੀ ਚੌੜਾਈ ਕਿੰਨੀ ਕੁ ਆ ਤੇ ਮੁੱਢ ਬੜਾ ਮੋਟਾ ਸੱਜਣੋ, ਬੜੀ ਸਾਫ ਸੁਥਰੀ ਮੱਝ ਆ। ਪੂਛ ਵੀ ਥੋੜੀ ਜਿਹੀ ਜ਼ਿਆਦਾ ਵਾਈਟ ਆ ਸੱਜਣੋ ਤੇ ਮੱਥੇ 'ਚ ਫੁੱਲ ਆ। ਬਾਕੀ ਮੱਝ ਦੇ ਵਿੱਚ ਆਰਡਰ ਵਾਲੇ ਪੱਖ ਤੋਂ ਤੇ ਦੁੱਧ ਵਾਲੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ। ਸੋ ਉਹ ਆ ਇਸ ਦੇ ਮਗਰ ਸੱਜਣੋ ਮੇਲ ਕਾਫ ਆ। ਥੋੜੀ ਜਿਹੀ ਮੱਝ ਬਾਈ ਹੋਰੀ ਕਹਿੰਦੇ ਵੀ ਹਫ਼ਤਾ ਕੁ ਕੱਚੀ ਸੂਪੀ ਆ, ਬਟ ਉਸ ਦੇ ਬਾਵਜੂਦ ਵੀ ਤਿਆਰੀ ਦੇਖ ਸਕਦੇ ਹਵਾਨੇ ਦੀ ਕਿੱਡੀ ਜ਼ਬਰਦਸਤ ਕੁਆਲਿਟੀ ਸੱਜਣੋ ਆਰਡਰ ਦੀ। ਤੇ ਆਰਡਰ ਹੀ ਹਰੇਕ ਪਸ਼ੂ ਦਾ ਜ਼ਰੂਰੀ ਹੁੰਦਾ ਤੇ ਬਾਕੀ ਦੁੱਧ ਵਾਲੇ ਪਸ਼ੂ ਦਾ ਜਿਹੜਾ ਕਿ ਬਾਡੀ ਸਟਰਕਚਰ ਦੱਸ ਦਿੰਦਾ ਹੁੰਦਾ। ਤੇ ਜਿਹੜੀ ਹਜੇ ਟਾਈਮ ਜਿਹੜਾ ਹੈਗਾ ਉਹ ਸਾਢੇ ਕੁ ਗਿਆਰਾਂ ਦੇ ਲਮਸਮ ਆ, ਬਾਕੀ ਹਜੇ ਇਸ ਦੀ ਸ਼ਾਮ ਤੱਕ ਤਿਆਰੀ ਜਿਹੜੀ ਕਿ ਹੋਣੀ ਬਾਕੀ ਆ। ਵੇਖ ਸਕਦੇ ਸੱਜਣੋ ਆਰਡਰ ਦੀ ਕੁਆਲਿਟੀ। ਤੇ ਬਾਕੀ ਤੋਰਨ ਦਾ ਮਤਲਬ ਇਹੀ ਹੁੰਦਾ ਵੀ ਪਸ਼ੂ ਦੇ ਹਵਾਨੇ ਦੀ ਜੱਜਮੈਂਟ ਹੋਵੇ। ਪਿੱਛੇ ਤੋਂ ਆਰਡਰ ਦੀ ਕੁਆਲਿਟੀ ਚੈੱਕ ਕਰੋ ਮੱਝ ਦੀ ਸੱਜਣੋ, ਪਸਮਾਈ ਹੋਈ ਆ।
ਉੱਤੋਂ ਪਿੱਠ ਪੁੜਾ ਤੇ ਹਵਾਨੇ ਵਾਲੀ ਤਾਂ ਕਮਾਲ ਹੀ ਹੋਈ ਪਈ ਸੱਜਣੋ, ਵੇਖ ਸਕਦੇ ਆ। ਹਜੇ ਤੇ ਇਸਨੇ ਜਦੋਂ ਹਵਾਨਾ ਉਦੋਂ ਭਰਨਾ ਜਦੋਂ ਇਹਨੇ ਪੂਰੇ ਆਪਣੀ ਪੀਕ ਤੇ ਆਉਣਾ। ਤੇ ਸੱਜਣੋ ਅਠਾਰਾਂ ਵੀਹ ਕਿਲੋ ਦੁੱਧ ਇਹ ਮੱਝ ਵਾਸਤੇ ਦੇਣਾ ਕੋਈ ਬਾਹਲੀ ਵੱਡੀ ਗੱਲ ਨਹੀਂ, ਮੈਂ ਵੀ ਇਹ ਗੱਲ ਮੰਨਦਾ। ਬਾਕੀ ਤੁਹਾਨੂੰ ਆਪ ਹੀ ਜੱਜਮੈਂਟ ਹੋ ਗਈ ਹੋਣੀ ਆ, ਮੈਨੂੰ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ ਹੈਗੀ। ਬਾਕੀ ਵੇਖ ਸਕਦੇ ਹਵਾਨਾ ਬਹੁਤ ਪਿਆਰਾ ਲੱਗਿਆ ਸੱਜਣੋ, ਮੁੱਢ ਮੋਟੇ ਵਾਲੇ ਥਣ ਆ ਤੇ ਚੌਰਸ ਹਵਾਨਾ, ਬਿਲਕੁਲ ਸਾਫ਼ ਹਵਾਨਾ। ਹਜੇ ਪੰਦਰਾਂ ਵੀਹ ਦਿਨਾਂ ਤੱਕ ਸੱਜਣੋ ਜਦੋਂ ਇਹਨੇ ਪੀਕ ਤੇ ਜਾਣਾ, ਉਦੋਂ ਇਸ ਦਾ ਜਿਹੜਾ ਦਿੱਖ ਵੱਖਰੀ ਹੋਊਗੀ ਮੱਝ ਦੀ। ਵੇਖ ਸਕਦੇ ਆ ਹਰੇਕ ਐਂਗਲ ਤੋਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ, ਬਹੁਤ ਸ਼ਾਨਦਾਰ ਮੱਝ ਲੱਗੀ ਆ। ਮੱਝ ਤੋਂ ਇਲਾਵਾ ਬਾਈ ਹੋਰਾਂ ਕੋਲ ਗਾਂ ਸੇਲ, ਆਪਾਂ ਉਸ ਦੀ ਵੀ ਬਾਕੀ ਜਾਣਕਾਰੀ ਲੈਣੀ ਆ। ਬਾਕੀ ਮੱਝ ਤੁਹਾਨੂੰ ਮੈਂ ਤਸੱਲੀ ਨਾਲ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਕੁਆਲਿਟੀ ਬੜੀ ਮੱਝ ਦੀ। ਬੰਦੇ ਬਾਈ ਇਸ ਨੂੰ ਬਸ ਹੁਣ। ਸੋ ਨੈਕਸਟ ਆਪਾਂ ਗੱਲ ਕਰਦੇ ਜਿਹੜੀ ਜਰਸੀ ਗਾਂ ਸਕਰੀਨ ਤੇ ਦੇਖ ਰਹੇ ਹੋ, ਇਸ ਦੀ ਆਪਾਂ ਗੱਲਬਾਤ ਬਾਈ ਹੋਰਾਂ ਨਾਲ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਡਿਟੇਲ ਹੈ ਇਸ ਦੀ? ਜਰਸੀ ਆਪਣੀ ਦੀ ਕੀ ਡਿਟੇਲ ਹੈ ਜੀ?
ਜਰਸੀ ਵੀਰੇ ਬਹੁਤ ਚੰਗੀ ਹੈ, ਠੰਡੀ ਹੈ, ਸੀਲ ਹੈ ਪੂਰੀ, ਜਿਵੇਂ ਮਰਜ਼ੀ ਹੱਥ ਲਾਓ।
ਜੀ ਜੀ ਛੋਟੀ ਜੀ ਹੈ ਬਾਈ, ਬਿਲਕੁਲ ਹੀ ਛੋਟੀ ਜੀ ਹੈ ਵੈਸੇ।
ਹਾਂ ਹਾਂ, ਕਪੈਸਿਟੀ ਇਹਦੀ ਬਹੁਤ ਹੈ।
ਤੇ ਕੀ ਇਹਦੀ? ਅੱਛਾ ਜੀ, ਠੀਕ ਹੈ,
ਹਾਂ, ਦੁੱਧ ਬਹੁਤ ਚੰਗਾ ਕਹਿੰਦੇ ਆ, ਮਤਲਬ ਘੱਟੋ ਘੱਟ ਵੀ ਵੀਹ ਲੀਟਰ ਦੀ ਗਰੰਟੀ ਕਰਦੇ ਮਾਲਕ।
ਦੇ ਦੂਗੀ ਜੀ। ਅੱਛਾ, ਨਹੀਂ ਹੁਣੇ ਮਤਲਬ ਸੂਣ ਵਾਲੀ ਜਾਂ ਸੂਈ ਹੋਈ?
ਹਾਂ, ਵੀਹ ਲੀਟਰ ਦੀ ਗਰੰਟੀ। ਇਹਦੇ ਅਜੇ ਦਸ ਦਿਨ ਪਏ ਆ ਜੀ।
ਅੱਛਾ, ਦਸ ਦਿਨ ਪੈਂਡਿੰਗ ਆ।
ਹਾਂਜੀ, ਦਸ ਦਿਨ ਪੈਂਡਿੰਗ ਹੈ ਜੀ।
ਓਕੇ ਓਕੇ, ਠੀਕ ਹੈ ਜੀ। ਤੇ ਬਾਕੀ ਜਿਹੜਾ ਇਹਨਾਂ ਦਾ
ਪੂਰੀ ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਾਈ ਜਾਓ, ਲੇਵੇ ਨੂੰ ਲਾਈ ਜਾਓ, ਕਰਮਾਂ ਵਾਲੀ ਬਹੁਤ ਸੀਲ ਠੰਡੀ, ਜਿਵੇਂ ਮਰਜ਼ੀ।
ਠੀਕ ਆ, ਹਜੇ ਢਿੱਲਾ ਪਈਆਂ ਬਾਈ ਹਵਾਨੇ 'ਚ, ਬਾਕੀ ਢਿੱਲਾ ਪਈਆਂ।
ਹਾਂਜੀ ਹਾਂ ਹਾਂ,
ਬਾਕੀ ਸੱਜਣੋ ਹਾਈਟ ਇਸ ਦੀ ਮੀਡੀਅਮ ਹੀ ਆ ਤੇ ਬਾਕੀ ਅਡਰ ਬਹੁਤ ਸਾਫ਼ ਹੈ ਇਹਦਾ। ਬਾਕੀ ਬਾਈ ਹੋਰੇ ਕਹਿੰਦੇ ਵੀਹ ਕਿਲੋ ਦੀ ਕਪੈਸਿਟੀ ਹੈ ਇਸਦੀ ਦੁੱਧ ਦੀ। ਤੇ ਤੋੜ ਕੇ ਵਿਖਾ ਦਈਏ ਇਸ ਨੂੰ ਵੀ ਬਾਈ।
ਮਾੜਾ ਜਿਹਾ ਤੋਰੀ ਲਾਲ।
ਛੋਟੀ ਜਿਹੀ ਸੱਜਣੋ ਜਰਸੀ ਵੈੜ, ਥੋੜਾ ਜਿਹਾ ਬਲੈਕਨੈਸ 'ਚ ਇਹਦਾ ਰੰਗ ਆਉਂਦਾ। ਤੇ ਬਾਕੀ ਹਜੇ ਦਸਾਂ ਦਿਨਾਂ ਦੀ ਕੱਚੀ ਆ, ਦਸ ਦਿਨ ਇਸ ਦੇ ਵਿੱਚ ਸੂਣ ਦੇ ਬਾਕੀ ਆ ਹਜੇ। ਘੋਨੀ ਸੱਜਣੋ, ਫੇਸ ਬੜਾ ਪਿਆਰਾ ਲੱਗਿਆ ਹੋਇਆ ਤੇ ਮੇਨ ਅਡਰ ਵੇਖੋ ਫੇਰ, ਦਸਾਂ ਦਿਨਾਂ ਦੀ ਕੱਚੀ ਹੈ ਤੇ ਹਜੇ ਦਸਾਂ ਦਿਨਾਂ ਤੋਂ ਬਾਅਦ ਇਹਦੇ ਹਵਾਨੇ ਦੀ ਤਿਆਰੀ ਕੁਝ ਹੋਰ ਹੀ ਹੋਊਗੀ। ਵੇਖ ਸਕਦੇ ਤੁਸੀਂ, ਢਿੱਲਾ ਤੁਹਾਨੂੰ ਉਸ ਤਰੀਕੇ ਨਾਲ ਹੀ ਦਿਸ ਰਹੀਆਂ ਹੋਣਗੀਆਂ। ਦੇਖੋ ਹਵਾਨਾ ਬੜਾ ਸਾਫ ਆ ਸੱਜਣੋ ਛੋਟੀ ਜਿਹੀ ਜਰਸੀ ਦਾ। ਤੇ ਬਾਕੀ ਉੱਪਰੋਂ ਦੇਖ ਸਕਦੇ ਹੋ ਸਟਰਕਚਰ ਵਾਈਜ਼ ਬਹੁਤ ਵਧੀਆ ਲੱਗੀ ਜਰਸੀ। ਤੇ ਇਹਨਾਂ ਦੀ ਗਰਮੀਆਂ ਦੇ ਵਿੱਚ ਐਚ ਐਫ ਦੇ ਨਾਲੋਂ ਮੈਨੇਜਮੈਂਟ 'ਚ ਵੀ ਥੋੜਾ ਜਿਹਾ ਸੌਖਾ ਰਹਿੰਦਾ। ਬਾਕੀ ਮੈਂ ਹਰੇਕ ਐਂਗਲ ਤੋਂ ਤੁਹਾਨੂੰ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰਦਾ। ਦੇਖ ਸਕਦੇ ਹੋ ਅਡਰ ਦੀ ਕੁਆਲਿਟੀ, ਵੀਹ ਕਿਲੋ ਦੀ ਕਪੈਸਿਟੀ ਸੱਜਣੋ ਇਸ ਦੀ। ਸੋ ਇਹ ਅੱਜ ਬਾਈ ਹੋਰਾਂ ਕੋਲੇ ਦੋ ਪਸ਼ੂ ਸੇਲ ਸੀਗੇ, ਇੱਕ ਜਰਸੀ ਜਰਸੀ ਵਿੱਚ ਪੈਂਦੀ ਗਾਂ ਸੱਜਣੋ ਤੇ ਨਾਲ ਦੀ ਨਾਲ ਬਹੁਤ ਹੀ ਚੰਗੀ ਜਿਹੜੀ ਕਿ ਮੱਝ ਵਿਕਾਊ ਆ ਬੌਲੇ ਦੇ ਵਿੱਚ ਆ ਤੇ ਚੰਗੇ ਦੁੱਧ ਵਾਲੀ। ਫੇਰ ਬਾਈ ਹੋਰਾਂ ਤੋਂ ਆਪਾਂ ਮੋਬਾਈਲ ਨੰਬਰ ਬਾਈ ਆਪਣਾ ਫੇਰ ਸ਼ੇਅਰ ਕਰ ਦਈਏ
ਹਾਂਜੀ, ਨੜਿਨਵੇਂ ਇੱਕ ਚੁਤਾਲੀ ਜ਼ੀਰੋ ਸਤਾਸੀ ਅਠਵੰਜਾ।
ਜੀ। ਠੀਕ ਹੈ ਜੀ। ਤੇ ਸੇਲ ਵਾਲੇ ਪਸ਼ੂ ਆਪਣੇ ਕੋਲ ਹੁੰਦੀ ਹੈ ਬਾਈ ਜੀ?
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਦੀ ਵੀਡੀਓ ਵਿੱਚ ਇਹ ਡਿਟੇਲ ਸੀ ਪਸ਼ੂਆਂ ਦੀ। ਲਾਸਟ ਤੱਕ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।